ਸੋ ਇਸ ਵਕਤ ਦੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਆ। ਮੁੜ ਤੋਂ ਅੱਜ SGPC ਦੇ ਮੁਲਾਜ਼ਮ ਅੰਮ੍ਰਿਤਸਰ ਦੇ ਵਿੱਚ ਕਮਿਸ਼ਨਰ ਦਫ਼ਤਰ ਦੇ ਵਿੱਚ ਪੇਸ਼ ਹੋਏ ਨੇ। ਜੀ ਹਾਂ, ਬੀਤੇ ਦਿਨ ਵੀ ਮੁਲਾਜ਼ਮ ਜਿਹੜੇ ਨੇ ਉਹ ਬੁਲਾਏ ਗਏ ਸੀ। ਮਾਮਲਾ ਜਿਹੜਾ ਆ ਉਹ 328 ਪਾਵਨ ਸਰੂਪਾਂ ਵਾਲਾ ਆ ਅਤੇ ਲਗਾਤਾਰ ਹੀ ਸਿੱਟ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਲਗਾਤਾਰ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਬੀਤੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਵਿੱਚ SGPC ਦੇ ਦਫ਼ਤਰ ਦੇ ਵਿੱਚ ਸਿੱਟ ਪਹੁੰਚਦੀ ਹੈ। ਪਹਿਲੇ ਦਿਨ ਇਹਨਾਂ ਨੂੰ ਬੇਰੰਗ ਜਿਹੜਾ ਵਾਪਸ ਪਰਤਣਾ ਪਿਆ ਸੀ, ਪਰ ਦੂਜੇ ਦਿਨ ਰਿਕਾਰਡ ਜਿਹੜੇ ਨੇ ਉਹ ਸਿੱਟ ਦੇ ਹੱਥ ਲੱਗੇ ਸੀਗੇ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ ਮੌਜੂਦਗੀ ਦੇ ਵਿੱਚ ਉਹ ਰਿਕਾਰਡ ਜਿਹੜੇ ਨੇ ਉਹ ਸਿੱਟ ਹਾਸਲ ਕਰਦੀ ਹੈ ਤੇ ਉਸ ਤੋਂ ਬਾਅਦ ਲਗਾਤਾਰ ਹੀ SIT ਦੀ ਟੀਮ ਜਿਹੜੀ ਆ ਉਹ ਲਗਾਤਾਰ ਹੀ ਐਕਸ਼ਨ ਮੋਡ ਦੇ ਵਿੱਚ ਹੈ। ਲਗਾਤਾਰ SGPC ਦੇ ਮੌਜੂਦਾ ਅਤੇ ਸਾਬਕਾ ਮੁਲਾਜ਼ਮਾਂ ਨੂੰ ਜਿਹੜੇ ਨੇ ਉਹ ਸੰਮਣ ਭੇਜੇ ਗਏ ਅਤੇ ਲਗਾਤਾਰ ਹੀ ਕਿਹਾ ਜਾ ਰਿਹਾ ਹੈ ਕਿ ਤਕਰੀਬਨ 40 ਮੁਲਾਜ਼ਮਾਂ ਦੀ ਜਿਹੜੀ ਹੈ, ਜਿਨ੍ਹਾਂ ਦੇ ਵਿੱਚ ਮੌਜੂਦਾ ਅਤੇ ਸਾਬਕਾ ਮੁਲਾਜ਼ਮ ਜਿਹੜੇ ਨੇ ਉਹ ਸ਼ਾਮਲ ਨੇ, ਜਿਨ੍ਹਾਂ ਦੀ ਪੇਸ਼ੀ ਹੋਣੀ ਹੈ ਅਤੇ ਲਗਾਤਾਰ ਉਹਨਾਂ ਨੂੰ ਸੰਮਣ ਜਿਹੜੇ ਨੇ ਉਹ ਜਾਰੀ ਹੋਏ ਹੋਏ ਨੇ ਅਤੇ ਲਗਾਤਾਰ ਹੀ ਪੇਸ਼ੀ ਦਾ ਜਿਹੜਾ ਸਿਲਸਿਲਾ ਉਹ ਲਗਾਤਾਰ ਜਾਰੀ ਹੈ। ਤੇ ਅੱਜ ਤਸਵੀਰਾਂ ਸਾਹਮਣੇ ਆਈਆਂ ਨੇ, ਦੱਸਿਆ ਗਿਆ ਹੈ ਕਿ 5 ਤੋਂ 6 SGPC ਦੇ ਮੁਲਾਜ਼ਮ ਅੱਜ ਪੇਸ਼ ਹੋਏ ਨੇ, ਉਹਨਾਂ ਦੇ ਨਾਲ ਸਵਾਲ ਜਵਾਬ ਹੋਏ ਨੇ, ਉਹਨਾਂ ਦੇ ਜੋ ਬਿਆਨ ਨੇ ਉਹਨਾਂ ਨੂੰ ਕਲਮਬੱਧ ਕੀਤਾ ਗਿਆ ਹੈ। ਤਾਂ ਲਗਾਤਾਰ ਹੀ ਜਿਹੜੀ ਇਸ ਮਾਮਲੇ ਦੇ ਵਿੱਚ ਡੂੰਘਾਈ ਦੇ ਨਾਲ ਜਾਂਚ ਜਿਹੜੀ ਹੈ ਉਹ ਲਗਾਤਾਰ ਜਾਰੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੀਗਲ ਐਡਵਾਈਜ਼ਰ ਅਮਨਵੀਰ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਸੀਂ ਪੂਰੀ ਪਾਲਣਾ ਕਰ ਰਹੇ ਹਾਂ, SIT ਦੇ ਨਾਲ ਪੂਰਾ ਸਹਿਯੋਗ ਕਰ ਰਹੇ ਹਾਂ। ਕੱਲ ਵੀ ਬੀਤੇ ਦਿਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ SIT ਦੇ ਵੱਲੋਂ ਬੁਲਾਏ ਗਏ ਅਧਿਕਾਰੀਆਂ ਅਤੇ ਮੁਲਾਜ਼ਮਾਂ ਨੇ ਆਪਣੇ ਬਿਆਨ ਜਿਹੜੇ ਨੇ ਦਰਜ ਕਰਵਾਏ ਔਰ ਅੱਜ ਵੀ 5 ਤੋਂ 6 ਮੁਲਾਜ਼ਮ ਜਿਹੜੇ ਨੇ ਉਹ ਬਿਆਨ ਦਰਜ ਕਰਵਾਉਣ ਵਾਸਤੇ ਪਹੁੰਚੇ ਨੇ ਦਫ਼ਤਰ ਦੇ ਵਿੱਚ। ਅੰਮ੍ਰਿਤਸਰ ਕਮਿਸ਼ਨਰ ਦਫ਼ਤਰ ਦੇ ਵਿੱਚ ਪੁੱਛਗਿੱਛ ਹੋਈ ਹੈ। ਅਮਨਵੀਰ ਸਿੰਘ ਨੇ ਕਿਹਾ ਕਿ SGPC ਦੇ ਪ੍ਰਧਾਨ ਦੇ ਵੱਲੋਂ ਇਹ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ ਕਿ ਜਾਂਚ ਏਜੰਸੀ ਨੂੰ ਹਰ ਤਰ੍ਹਾਂ ਦਾ ਸਹਿਯੋਗ ਜਿਹੜਾ SGPC ਦੇ ਵੱਲੋਂ ਦਿੱਤਾ ਜਾਵੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਹਿਯੋਗ ਕਰਨ ਦੇ ਹੁਕਮ ਹੋਏ ਨੇ। ਤਾਂ ਇਸੇ ਤਹਿਤ SIT ਨੂੰ ਲੋੜੀਂਦੇ ਸਾਰੇ ਰਿਕਾਰਡ ਪਹਿਲਾਂ ਹੀ ਮੁਹੱਈਆ ਕਰਵਾ ਦਿੱਤੇ ਗਏ ਨੇ। ਮੁਲਾਜ਼ਮ ਖੁਦ ਹਾਜ਼ਰ ਹੋ ਕੇ ਆਪਣੇ ਬਿਆਨ ਜਿਹੜੇ ਨੇ ਉਹ ਦਰਜ ਕਰਵਾ ਰਹੇ ਨੇ। ਉਹਨਾਂ ਨੇ ਵੀ ਕਿਹਾ ਕਿ ਸਾਲ 2020 ਦੇ ਨਾਲ ਸੰਬੰਧਿਤ ਇਹ ਉਸ ਸਮੇਂ ਈਸ਼ਵਰ ਸਿੰਘ ਹੋਰਾਂ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਗਈ ਸੀ। ਰਿਪੋਰਟ ਦੇ ਵਿੱਚ ਦੋਸ਼ੀ ਠਹਿਰਾਏ ਗਏ ਅਧਿਕਾਰੀਆਂ ਦੇ ਖਿਲਾਫ SGPC ਦੇ ਵੱਲੋਂ ਵਿਭਾਗੀ ਕਾਰਵਾਈ ਕਰਦਿਆਂ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ ਸੀ। ਇਹਨਾਂ ਅਧਿਕਾਰੀਆਂ ਦੇ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ, ਪਰ ਹਾਈ ਕੋਰਟ ਨੇ ਵੀ SGPC ਦੀ ਕਾਰਵਾਈ ਕਾਨੂੰਨੀ ਜਿਹੜੀ ਕਾਰਵਾਈ ਹੈ ਉਸ ਨੂੰ ਠੀਕ ਕਰਾਰ ਦਿੱਤਾ ਸੀ। ਤਾਂ ਹੁਣ SIT ਜਿਹੜੀ ਇਸ ਮਾਮਲੇ ਦੇ ਵਿੱਚ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਲੀਗਲ ਐਡਵਾਈਜ਼ਰ ਜਿਹੜੇ ਨੇ SGPC ਦੇ ਅਮਨਵੀਰ, ਉਹਨਾਂ ਦਾ ਕੀ ਕੁਝ ਕਹਿਣਾ ਸੀਗਾ ਉਹ ਵੀ ਸੁਣਾਂਗੇ। ਤੇ ਉਸ ਤੋਂ ਪਹਿਲਾਂ ਸਿੱਧਾ ਰੁਖ ਕਰ ਲੈਂਦੇ ਅੰਮ੍ਰਿਤਸਰ ਦਾ, ਜਿੱਥੇ ਸਾਡੇ ਸਹਿਯੋਗੀ ਮੁਕੇਸ਼ ਸਾਡੇ ਨਾਲ ਜੁੜ ਚੁੱਕੇ ਨੇ। ਉਹਨਾਂ ਦੇ ਨਾਲ ਤਾਜ਼ਾ ਗੱਲਬਾਤ ਕਰਦੇ ਹਾਂ, ਤਾਜ਼ਾ ਜਾਣਕਾਰੀ ਲੈਂਦੇ ਹਾਂ। ਤਾਂ ਅੰਮ੍ਰਿਤਸਰ ਤੋਂ ਮੁਕੇਸ਼ ਸਾਡੇ ਨਾਲ ਜੁੜ ਚੁੱਕੇ ਨੇ।
ਮੁਕੇਸ਼, ਜੇਕਰ ਗੱਲ ਕੀਤੀ ਜਾਵੇ ਤਾਂ ਅੱਜ SIT ਦੇ ਵੱਲੋਂ ਸੰਮਣ ਜਿਹੜੇ ਜਾਰੀ ਕੀਤੇ ਗਏ ਸੀ ਮੁਲਾਜ਼ਮਾਂ ਨੂੰ, ਉਹ ਲਗਾਤਾਰ ਪੇਸ਼ ਹੋ ਰਹੇ ਨੇ ਤੇ ਇਸ ਵਕਤ ਦੀ ਤਾਜ਼ਾ ਜਾਣਕਾਰੀ ਕੀ ਹੈ, ਕਿੰਨੇ ਮੁਲਾਜ਼ਮ ਅੱਜ ਪੇਸ਼ ਹੋਏ ਨੇ?
ਹਾਂ ਜੀ ਬਿਲਕੁਲ, ਗੱਲ ਕੀਤੀ ਜਾਵੇ ਬੀਤੇ ਦਿਨ ਦੀ ਤਾਂ ਬੀਤੇ ਦਿਨ ਵੀ 7 ਦੇ ਕਰੀਬ SGPC ਦੇ ਮੁਲਾਜ਼ਮ ਜਿਹੜੇ ਆ ਉਹ ਇੱਥੇ ਪੁਲਿਸ ਕਮਿਸ਼ਨਰ ਆਫਿਸ ਅੰਮ੍ਰਿਤਸਰ ਪੇਸ਼ ਹੋਣ ਵਾਸਤੇ ਪਹੁੰਚੇ ਸੀ। ਅਗਰ ਅੱਜ ਦੀ ਗੱਲ ਕਰੀਏ ਤੇ ਅੱਜ ਵੀ 5 ਤੋਂ 6 ਮੁਲਾਜ਼ਮ ਇੱਥੇ SGPC ਦੇ ਮੁਲਾਜ਼ਮ ਜਿਹੜੇ ਆ ਉਹ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵਿਖੇ ਆਪਣੇ ਬਿਆਨ ਦਰਜ ਕਰਵਾਉਣ ਵਾਸਤੇ ਜਿਹੜੇ ਆ ਉਹ ਪਹੁੰਚੇ ਹੋਏ ਨੇ। ਤਾਂ ਉਹਨਾਂ ਦੇ ਵਕੀਲ ਅਮਨਦੀਪ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ SGPC ਨੂੰ ਆਦੇਸ਼ ਕੀਤੇ ਗਏ ਸੀ ਕਿ ਉਹ ਜੋ Punjab ਸਰਕਾਰ ਤੇ Punjab ਪੁਲਿਸ ਦੀ ਜੋ ਸਿੱਟ ਬਣੀ ਹੈ Punjab ਪੁਲਿਸ ਦੀ 328 ਸਰੂਪਾਂ ਦੇ ਮਾਮਲੇ 'ਚ, ਉਸ ਦਾ ਪੂਰਨ ਸਾਥ ਦੇਣ ਤੇ ਉਸ ਦੇ ਸਹਿਯੋਗ ਦੇ ਚਲਦੇ ਹੀ ਜੋ 40 SGPC ਦੇ ਮੌਜੂਦਾ ਤੇ ਸਾਬਕਾ ਮੁਲਾਜ਼ਮਾਂ ਨੂੰ ਸੰਮਨ ਜਾਰੀ ਕੀਤੇ ਗਏ ਸੀ, ਉਸ ਦੇ ਤਹਿਤ ਲਗਾਤਾਰ ਹੀ ਹੁਣ ਮੁਲਾਜ਼ਮ ਜਿਹੜੇ ਆਪਣੇ ਆ ਉਹ ਬਿਆਨ ਦਰਜ ਕਰਵਾਉਣ ਵਾਸਤੇ ਜਿਹੜੇ ਆ ਇੱਥੇ ਪਹੁੰਚ ਰਹੇ ਆ। ਹਾਲਾਂਕਿ ਉਹਨਾਂ ਨੇ ਦੱਸਿਆ ਕਿ ਇਹ ਮਾਮਲਾ ਸਾਲ 2020 ਨਾਲ ਸੰਬੰਧਿਤ ਹੈ ਤੇ ਉਸ ਸਮੇਂ ਜਸਟਿਸ ਈਸ਼ਵਰ ਸਿੰਘ ਦੀ ਰਿਪੋਰਟ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਸੀ ਅਤੇ ਰਿਪੋਰਟ ਦੇ ਵਿੱਚ ਜੋ ਦੋਸ਼ੀ ਠਹਿਰਾਏ ਗਏ ਸਨ ਉਹਨਾਂ ਦੇ ਖਿਲਾਫ SGPC ਵੱਲੋਂ ਵਿਭਾਗੀ ਕਾਰਵਾਈ ਕਰਦਿਆਂ ਉਹਨਾਂ ਨੂੰ ਨੌਕਰੀ ਤੋਂ ਵੀ ਬਰਖਾਸਤ ਉਹ ਕੀਤਾ ਗਿਆ ਸੀ। ਹਾਲਾਂਕਿ ਉਹਨਾਂ ਅਧਿਕਾਰੀਆਂ ਵੱਲੋਂ ਦੁਬਾਰਾ ਜੋ ਮਾਣਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ ਗਿਆ ਸੀ ਤਾਂ ਉਸ ਦੌਰਾਨ ਮਾਣਯੋਗ ਹਾਈ ਕੋਰਟ ਵੱਲੋਂ ਵੀ SGPC ਦੇ ਕਾਰਵਾਈ ਨੂੰ ਸਹੀ ਕਰਾਰ ਦਿੱਤਾ ਸੀ। ਤਾਂ ਇਸ ਦੌਰਾਨ ਹੁਣ ਦੁਬਾਰਾ ਸਿੱਟ ਵੱਲੋਂ ਉਹਨਾਂ ਮੁਲਾਜ਼ਮਾਂ ਨੂੰ ਜਿਹੜਾ ਬਿਆਨ ਲਈ ਬੁਲਾਇਆ ਜਾ ਰਿਹਾ ਤੇ ਖੁਦ ਮੁਲਾਜ਼ਮ ਜਿਹੜੇ ਇੱਥੇ ਪਹੁੰਚ ਕੇ ਆਪਣੇ ਬਿਆਨ ਜਿਹੜੇ ਆ ਉਹ ਦਰਜ ਕਰਵਾ ਰਹੇ ਆ ਸਿੱਟ ਅੱਗੇ।
ਮੁਕੇਸ਼, ਇਹ ਵੀ ਜ਼ਰੂਰ ਕਲੀਅਰ ਕਰ ਦਿਓ ਕਿਉਂਕਿ ਤਕਰੀਬਨ 40 ਮੁਲਾਜ਼ਮ ਨੇ ਜਿਨ੍ਹਾਂ ਨੂੰ ਸੰਮਣ ਜਾਰੀ ਹੋਏ ਸੀ, ਕੀ ਇਹਨਾਂ ਦੇ ਵਿੱਚ ਸਾਬਕਾ ਮੁਲਾਜ਼ਮ ਵੀ ਸ਼ਾਮਲ ਨੇ?
ਜੀ ਬਿਲਕੁਲ, ਬਹੁਤ ਸਾਰੇ ਸਾਬਕਾ ਮੁਲਾਜ਼ਮ ਇਹਨਾਂ ਵਿੱਚ ਸ਼ਾਮਿਲ ਹੈ, ਬਹੁਤ ਸਾਰੇ ਮੌਜੂਦਾ ਮੁਲਾਜ਼ਮ ਇਹਨਾਂ ਵਿੱਚ ਸ਼ਾਮਿਲ ਹੈ। ਅਗਰ ਹੁਣ ਦੀ ਗੱਲ ਕਰੀਏ ਤਾਂ ਕੱਲ ਵੀ ਜੋ 7 ਮੁਲਾਜ਼ਮ ਇੱਥੇ ਪਹੁੰਚੇ ਸੀ ਉਹ ਮੌਜੂਦਾ ਮੁਲਾਜ਼ਮ ਹੀ ਪਹੁੰਚੇ ਸੀ ਤੇ ਅੱਜ ਦੀ ਗੱਲ ਕਰੀਏ ਤਾਂ ਅੱਜ ਵੀ ਜੋ SGPC ਦੇ ਵਿੱਚ ਆਪਣੀਆਂ ਹਜੇ ਸੇਵਾਵਾਂ ਦੇ ਰਹੇ ਆ ਮੁਲਾਜ਼ਮਾਂ ਦੇ ਤੌਰ ਤੇ, ਤਾਂ ਉਹੀ ਮੁਲਾਜ਼ਮ ਹਜੇ ਆਪਣੇ ਬਿਆਨ ਦਰਜ ਕਰਵਾਉਣ ਵਾਸਤੇ ਪਹੁੰਚੇ ਆ। ਹਜੇ ਸਾਬਕਾ ਮੁਲਾਜ਼ਮਾਂ ਦੇ ਵਿੱਚੋਂ ਕੋਈ ਮੁਲਾਜ਼ਮ ਹਜੇ ਤੱਕ ਇੱਥੇ ਬਿਆਨ ਦਰਜ ਕਰਵਾਉਣ ਉਹ ਨਹੀਂ ਆਇਆ।
ਠੀਕ ਹੈ ਮੁਕੇਸ਼, ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਜਾਣਕਾਰੀ ਦੇ ਵਾਸਤੇ। ਤਾਂ ਲੀਗਲ ਐਡਵਾਈਜ਼ਰ SGPC Amanbir Singh ਹੋਰਾਂ ਦਾ ਕੀ ਕੁਝ ਕਹਿਣਾ, ਉਹ ਵੀ ਸੁਣ ਲੈਂਦੇ ਹਾਂ।
ਉਹ ਅੱਜ ਜੋ ਸਾਡੇ ਨਾਲ ਜਿਹਨਾਂ ਸੰਪਰਕ ਕੀਤਾ ਉਹ 5 ਤੋਂ 6 ਮੁਲਾਜ਼ਮ ਨੇ ਜਿਹੜੇ ਅੱਜ ਮੌਜੂਦਾ ਮੁਲਾਜ਼ਮ ਨੇ, ਉਹ ਬਿਆਨ ਦੇਣ ਵਾਸਤੇ ਆਏ ਆ ਤੇ ਇੱਕ ਟਰਸਟੀ ਵੀ ਸਰਦਾਰ ਸੁਖਦੇਵ ਸਿੰਘ ਜੀ ਭੌਰ, ਉਹ ਵੀ ਜਿਹੜੇ ਆ ਉਹ ਆਏ ਆ, ਉਹ ਵੀ ਅੰਦਰ ਆਪਣੇ ਬਿਆਨ ਕਲਮਬੰਦ ਜਿਹੜੇ ਉਹ ਕਰਵਾ ਰਹੇ ਆ। ਤੇ ਦੇਖੋ, ਸਿੱਟ ਦਾ ਜਿਹੜਾ ਪੂਰਨ ਸਹਿਯੋਗ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ, ਜੋ ਜਥੇਦਾਰ ਅਕਾਲ ਤਖਤ ਸਾਹਿਬ ਦੇ ਹੁਕਮ ਸੀ ਉਹਨਾਂ ਦੀ ਇਨ ਬਿਨ ਪਾਲਣਾ ਕਰਦੇ ਆ। ਇਹਨਾਂ ਨੂੰ 29 ਤਰੀਕ ਨੂੰ ਅਸੀਂ ਰਿਕਾਰਡ ਵੀ ਸਾਰਾ ਮੁਹੱਈਆ ਜਿਹੜਾ ਸਿੱਟ ਨੂੰ ਕਰਵਾ ਦਿੱਤਾ ਤੇ ਜਿਹੜੇ ਜਿਹੜੇ ਮੈਂਬਰ ਨੂੰ ਵੀ ਇਹ ਤਲਬ ਕਰ ਰਹੇ ਆ ਉਹਨਾਂ ਸਾਰੇ ਹੀ ਉਹ ਆ ਕੇ ਤੇ ਆਪਣੇ ਬਿਆਨ ਜਿਹੜੇ ਆ ਕਲਮਬੰਦ ਕਰਵਾ ਰਹੇ। ਉਹ ਸਾਰੇ ਮੈਂਬਰ ਨੇ ਜਿਨ੍ਹਾਂ ਈਸ਼ਰ ਸਿੰਘ ਉਹਨਾਂ ਦੀ ਜਿਹੜੀ ਪੜਤਾਲੀਆ ਰਿਪੋਰਟ ਸੀ ਉਦੋਂ ਵੀ ਇਹਨਾਂ ਜਿਹੜੇ ਬਿਆਨ ਇਹਨਾਂ ਦੇ ਸਾਰਿਆਂ ਦੇ ਦਰਜ ਕਰਾਏ ਗਏ, ਕਿਉਂਕਿ ਇਸ FIR ਦਾ ਆਧਾਰ ਹੀ ਜਿਹੜੀ ਈਸ਼ਰ ਸਿੰਘ ਉਹਨਾਂ ਦੀ ਪੜਤਾਲੀਆ ਰਿਪੋਰਟ ਆ।
ਤੇ ਇਹ ਜਿਹੜੇ ਮਟੀਰੀਅਲ ਸਾਰੇ ਵਿਟਨੈਸ ਨੇ ਇਹਨਾਂ ਦੇ, ਇਸ ਕਰਕੇ ਜਿਹੜੇ ਸਿੱਟ ਇਹਨਾਂ ਨੂੰ ਵਾਰ-ਵਾਰ ਸੱਦ ਕੇ ਤੇ ਇਹਨਾਂ ਦੇ ਜਿਹੜੇ ਉਹ ਬਿਆਨ ਦਰਜ ਕਰਵਾ ਰਹੀ ਹੈ, ਤੇ ਉਹ ਸਾਰੇ ਹੀ ਜਿਹੜੇ ਮੁਲਾਜ਼ਮ ਵੀ ਸਹਿਯੋਗ ਕਰ ਰਹੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜੀ ਸਹਿਯੋਗ ਕਰ ਰਹੀ ਆ।
328 ਪਾਵਨ ਸਰੂਪਾਂ ਦੇ ਮਾਮਲੇ ਵਿੱਚ ਸਿੱਟ ਬਣੀ ਹੈ। ਇਸ ਤੋਂ ਪਹਿਲਾਂ SGPC ਆਪਣੇ ਤੌਰ ਤੇ ਵੀ ਸਜ਼ਾਵਾਂ ਜਿਹੜੀਆਂ ਦੇ ਚੁੱਕੀ, ਹੁਣ ਫਿਰ ਇੱਕ ਵਾਰ ਜਿਹੜੀ FIR ਦਰਜ ਕੀਤੀ।
ਹਾਂਜੀ, ਦੇ ਚੁੱਕੀ ਆ। ਦੇਖੋ, ਇਹੋ ਹੀ ਆ ਕਿ ਜਿਹੜੇ ਮੁਲਾਜ਼ਮ ਨੇ, ਇੱਕ ਬੰਦੇ ਨੂੰ ਜਿਹੜੀਆਂ ਦੋ ਦੋ ਸਜ਼ਾਵਾਂ ਜਿਹੜੀਆਂ ਦੇਣੀਆਂ, ਉਹ ਤਾਂ ਵੈਸੇ ਹੀ ਜਿਹੜਾ ਸਾਡਾ ਕੁਦਰਤੀ ਕਾਨੂੰਨ ਹੈ, ਨੈਚੁਰਲ ਜਸਟਿਸ ਜਿਹੜਾ, ਉਹਦੇ ਅਗੇਂਸਟ ਆ। ਅਸੀਂ ਜਦੋਂ ਵਿਭਾਗੀ ਕਾਰਵਾਈ ਆਲਰੇਡੀ ਇਹਨਾਂ ਤੇ ਕਰਕੇ ਇਹਨਾਂ ਨੂੰ ਡਿਸਮਿਸ ਵੀ ਸਰਵਿਸ ਤੋਂ ਕਰਤਾ, ਇਹਨਾਂ ਨੂੰ ਜੁਰਮਾਨੇ ਵੀ ਜਿਹੜੇ ਉਹ ਲਾ ਦਿੱਤੇ, ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਨਿਰਦੇਸ਼ ਸੀ ਕਿ ਇਹਨਾਂ ਦੇ ਅਗੇਂਸਟ ਜਿਹੜੀ ਆ ਕੋਈ ਵੀ ਕਾਨੂੰਨੀ FIR ਦੀ ਪ੍ਰਕਿਰਿਆ ਨਹੀਂ ਕਰਨੀ, ਕਿਉਂਕਿ ਮਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜਿਆ ਸੀ, ਇਹਨੂੰ ਦੁਨਿਆਵੀ ਅਦਾਲਤ ਵਿੱਚ ਨਾ ਲਿਆਂਦਾ ਜਾਵੇ, ਕਿਉਂਕਿ ਸਿੱਖਾਂ ਦੀ ਸੁਪਰੀਮ ਕੋਰਟ ਤੇ ਜਿਹੜੀ ਉਹ ਅਕਾਲ ਤਖਤ ਸਾਹਿਬ ਆ, ਤੇ ਅਸੀਂ ਤੇ ਜਿਹੜੀ SGPC ਹਮੇਸ਼ਾ ਹੀ ਜੋ ਅਕਾਲ ਤਖਤ ਸਾਹਿਬ ਦੇ ਹੁਕਮ ਹੁੰਦੇ ਉਹਨਾਂ ਦੀ ਅਨਮਿਤ ਪਾਲਣਾ ਕਰਦੇ। ਤੇ ਹੁਣ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਕਿ ਜਿਹੜੇ ਆ ਉਹ ਸਿੱਟ ਦਾ ਸਹਿਯੋਗ ਕੀਤਾ ਜਾਵੇ, ਤੇ ਉਹਦੀ ਇਹ ਪਾਲਣਾ ਕਰਦੇ ਆ। ਐਡਵੋਕੇਟ ਰਜਿੰਦਰ ਸਿੰਘ ਜੀ ਧਾਮੀ ਵੱਲੋਂ ਸਾਰੇ ਜਿਹੜੇ ਸਖਤ ਨਿਰਦੇਸ਼ ਜਾਰੀ ਕੀਤੇ ਆ, ਰਿਕਾਰਡ ਵੀ ਦੇ ਦਿੱਤਾ ਤੇ ਸਾਰੇ ਮੁਲਾਜ਼ਮਾਂ ਦੇ ਜਿਹੜੇ ਉਹ।